ਜੀ ਬਿਲਕੁਲ ਜੀ, ਦੱਸ ਦਈਏ ਕਿ ਅੰਮ੍ਰਿਤਸਰ ਤੋਂ ਡਿਪੋਰਟ ਹੋਏ ਭਾਰਤੀਆਂ ਦਾ ਜਹਾਜ਼ ਥੋੜੀ ਦੇਰ ਤੱਕ ਹੁਣ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਣ ਵਾਲਾ ਹੈ ਅਤੇ ਡਿਪੋਰਟ ਹੋ ਕੇ ਆ ਰਹੇ ਨੌਜਵਾਨਾਂ ਨੂੰ ਲੈਣ ਦੇ ਲਈ ਉਹਨਾਂ ਦੇ ਪਰਿਵਾਰ ਮੈਂਬਰ ਖੜੇ ਨੇ ਅਤੇ ਐਸਜੀਪੀਸੀ ਵੱਲੋਂ ਨੌਜਵਾਨਾਂ ਨੂੰ ਹਰਮੰਦਰ ਸਾਹਿਬ ਦੇ ਵਿੱਚ ਲੈ ਜਾਣ ਦੇ ਲਈ ਖਾਸ ਬੱਸ ਦਾ ਵੀ ਜਿਹੜਾ ਪ੍ਰਬੰਧ ਕੀਤਾ ਗਿਆ ਆ ਅਤੇ ਐਸਜੀਪੀਸੀ ਵੱਲੋਂ ਜਿਹੜਾ ਆ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਦੱਸ ਦਈਏ ਕਿ ਐਸਜੀਪੀਸੀ ਦੇ ਅਧਿਕਾਰੀਆਂ ਨੇ ਦੱਸਿਆ ਕਿ ਅਗਰ ਕੋਈ ਵੀ ਵਿਅਕਤੀ ਜਿਸ ਦਾ ਉਸ ਦਾ ਪਰਿਵਾਰ ਮੈਂਬਰ ਉੱਥੇ ਲੈਣ ਲਈ ਨਹੀਂ ਆਇਆ ਅਤੇ ਉਹ ਪੁਲਿਸ ਦੇ ਨਾਲ ਨਹੀਂ ਜਾਣਾ ਚਾਹੁੰਦੇ, ਉਹ ਐਸਜੀਪੀਸੀ ਦੀ ਬੱਸ ਦੇ ਵਿੱਚ ਜਾ ਸਕਦੇ ਨੇ ਅਤੇ ਐਸਜੀਪੀਸੀ ਉਹਨਾਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਉਣ ਦੇ ਵਿੱਚ ਮਦਦ ਕਰੇਗੀ। ਹੋਰ ਕੀ ਕੁਝ ਕਿਹਾ, ਉਹਨਾਂ ਦੇ ਪਰਿਵਾਰ ਮੈਂਬਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਵਿਕਰਮਜੀਤ ਸਿੰਘ।
ਕਿੱਥੋਂ ਆਏ ਹੋ?
ਭੁੱਲਰ ਪਿੰਡ।
ਕੀ ਗੱਲਬਾਤ ਕੀ ਹੈ ਜਿਹੜਾ ਨੌਜਵਾਨ ਡਿਪੋਰਟ ਹੋ ਕੇ ਆ ਰਹੇ ਤੁਹਾਡੇ ਪਿੰਡ ਦਾ ਕਿਹੜਾ?
ਫੇਰ ਬੋਲੋ ਜੀ।
ਤੁਹਾਡੇ ਪਿੰਡ ਦਾ ਕਿਹੜਾ ਨੌਜਵਾਨ ਜਿਹੜਾ ਤੁਸੀਂ ਲੈਣ ਆਏ ਹੋ?
ਗੁਰਜਿੰਦਰ ਸਿੰਘ ਜੀ।
ਹਾਂਜੀ, ਇਹ ਕਦੋਂ ਗਿਆ ਸੀ?
ਇਹ 8 ਤੋਂ 9 ਮਹੀਨੇ ਪਹਿਲਾਂ।
ਕੀ ਪਰਿਵਾਰ ਵਿੱਚ ਕੌਣ?
ਪਰਿਵਾਰ ਦੇ ਦੋ ਸਿਸਟਰ ਤੇ ਇੱਕ ਮਦਰ ਤੇ ਫਾਦਰ ਦੀ ਡੈਥ ਹੋਈ।
ਸੋ ਕੀ ਲੱਗਦਾ ਹੈ ਕਿ ਜਿਵੇਂ ਕਿ ਪਿਛਲੀ ਵਾਰੀ ਵੀ ਡਿਪੋਰਟ ਹੋ ਕੇ ਨੌਜਵਾਨ ਆਏ, ਇਸ ਵਾਰੀ ਵੀ ਆ ਰਹੇ, ਕਿਵੇਂ ਦੇਖਦੇ?
ਨਹੀਂ, ਗਲਤ ਆ ਜੀ, ਜਿਹੜੇ ਹੁਣ ਮੁੰਡੇ ਚੱਲ ਗਏ ਇਹਨਾਂ ਨੂੰ ਡਿਪੋਰਟ ਨਹੀਂ ਕਰਨਾ ਚਾਹੀਦਾ।
ਤਾਂ ਪਿੰਡ ਦੇ ਵਿੱਚ ਕੋਈ ਹੋਰ ਨੌਜਵਾਨ ਵੀ ਇਸ ਤਰੀਕੇ ਦੇ ਕਿਉਂ?
ਪਿੰਡੋਂ ਪਿੰਡੀ ਗਏ ਹੋਏ ਆ ਜੀ, ਹਰ ਪਿੰਡ 'ਚ ਗਏ ਹੋਏ।
ਕੀ ਲੱਗਦਾ ਗੈਰ ਕਾਨੂੰਨੀ ਤਰੀਕੇ ਨਾਲ ਬਾਹਰ ਦੇ ਦੇਸ਼ ਨਾਲ ਨਹੀਂ ਜਾਣਾ ਚਾਹੀਦਾ?
ਨਹੀਂ ਜੀ ਜਾਣਾ।
ਸੋ ਕਿਹੜੇ ਤਰੀਕੇ, ਸਹੀ ਤਰੀਕੇ ਨਾਲ ਹੀ ਜਾਣਾ?
ਸਹੀ ਤੇ ਲੀਗਲ ਤਰੀਕੇ ਨਾਲ ਸਟੱਡੀ ਵੀਜ਼ੇ ਤੇ ਜਾਣਾ ਚਾਹੀਦਾ ਜੀ।
ਗੁਰਜਿੰਦਰ ਸਿੰਘ ਦੇ ਪਰਿਵਾਰ ਚ ਕੌਣ?
ਦੋ ਸਿਸਟਰ ਤੇ ਇੱਕ ਮਦਰ।
ਸੋ ਕੀ ਲੱਗਦਾ ਕਿ ਪਰਿਵਾਰ ਇਸ ਸਮੇਂ ਜਿਵੇਂ ਕਰਜ਼ਾ ਚੱਕ ਕੇ ਭੇਜਿਆ ਸੀ, ਕੀ ਲੱਗਦਾ ਕਿ ਪਰਿਵਾਰ ਦੇ ਜਿਹੜੇ ਹਾਲਾਤ ਕਿਵੇਂ ਨੇ?
ਹਾਲਾਤ ਪਰਿਵਾਰ ਗਰੀਬ, ਗਰੀਬ ਦੀ ਹਾਲਾਤ ਹੈ, ਗਰੀਬ ਹੈ, ਗਰੀਬ ਪਰਿਵਾਰ।
ਸੋ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਮਦਦ ਕਰਨ ਜੀ ਉਹਨਾਂ ਦੀ।
ਜੀ, ਮੇਰਾ ਨਾਮ ਸੰਦੀਪ ਸਿੰਘ ਹੈ। ਮੇਰੀ ਵਿਸ਼ੇਸ਼ ਤੌਰ ਤੇ ਐਸਜੀਪੀਸੀ ਵੱਲੋਂ ਇੱਥੇ ਡਿਊਟੀ ਲਾਈ ਗਈ ਆ। ਜਿਹੜੇ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਯਾਤਰੀ ਆ ਰਹੇ ਨੇ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਜਿਹੜਾ ਵਾ ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ਾਂ ਤੇ ਜਿਹੜਾ ਉਹ ਕੀਤਾ ਗਿਆ ਹੈ। ਇਸ ਤੋਂ ਇਲਾਵਾ ਵੋਲਵੋ ਬੱਸ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਏਅਰਪੋਰਟ ਤੇ ਭੇਜੀ ਗਈ ਆ, ਉਹਨਾਂ ਨੂੰ ਇੱਥੋਂ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਣਾ ਚਾਹੁੰਦੇ ਲਿਜਾਇਆ ਜਾਊਗਾ। ਉਹਨਾਂ ਦੇ ਪ੍ਰਸ਼ਾਦੇ ਪਾਣੀ ਦਾ ਵੀ ਸਾਰਾ ਉੱਥੇ ਪ੍ਰਬੰਧ ਹੈ। ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛੋਟੀਆਂ ਗੱਡੀਆਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਹੋਇਆ ਹੈ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੇ ਪਹੁੰਚਾਉਣ ਵਾਸਤੇ। ਜਿੱਥੋਂ ਜਿੱਥੋਂ ਦਾ ਵੀ ਆ, ਪੰਜਾਬ ਤੇ ਆਊਟ ਆਫ ਸਟੇਟ ਦੇ ਵੀ ਹੋਣ, ਉਹਨਾਂ ਨੂੰ ਉਹਨਾਂ ਦੇ ਘਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਉਹ ਪਹੁੰਚਾਇਆ ਜਾਊਗਾ।